ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇੰਡੀਆ ਗੱਠਜੋੜ ਜਿੰਦਾਬਾਦ, ਇੰਡੀਆ ਗੱਠਜੋੜ ਜਿੰਦਾਬਾਦ, ਜਿੱਤੇਗਾ ਵੇ ਜਿੱਤੇਗਾ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇੰਡੀਆ ਗੱਠਜੋੜ ਜਿੱਤੇਗਾ,
ਜਿੱਤੇਗਾ ਵੇ ਜਿੱਤੇਗਾ,
ਇੰਡੀਆ ਗੱਠਜੋੜ ਜਿੱਤੇਗਾ।
ਹਾਂਜੀ ਰਾਣਾ ਜੀ।
ਅੱਜ ਸਾਂਝਾ ਕਿਸਾਨ ਮਜ਼ਦੂਰ ਮੋਰਚਾ ਦੀ ਜ਼ਿਲ੍ਹੇ ਦੀ ਮੀਟਿੰਗ ਸੀਗੀ, ਜਿਹਦੇ 'ਚ ਜਿੱਥੇ ਅਸੀਂ ਆਪਣੇ ਆਉਣ ਵਾਲੇ ਸੰਘਰਸ਼ਾਂ ਦਾ ਵਿਚਾਰ ਕੀਤਾ ਹੈ, ਨਾਲ ਨਾਲ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਉਹਨਾਂ ਤੇ ਵਿਚਾਰ ਕੀਤਾ। ਸਾਡੀ ਸਮਝ ਇਹ ਹੈ ਵੀ ਇਸ ਵੇਲੇ ਜੋ ਦੇਸ਼ ਦੇ ਹਾਲਾਤ ਹੈ, ਜਿਸ ਤਰ੍ਹਾਂ ਦੇਸ਼ ਦੇ ਵਿੱਚ ਇੱਕ ਵੱਡਾ ਹਮਲਾ ਹੋ ਰਿਹਾ ਦੇਸ਼ ਦੇ ਸੰਵਿਧਾਨ ਤੇ, ਇਸ ਹਾਲਾਤ ਨੂੰ ਮੁੱਖ ਰੱਖਦੇ ਹੋਏ ਜਿਵੇਂ ਲੋਕ ਰਾਜ ਤੇ ਹਮਲਾ ਹੋ ਰਿਹਾ, ਅਸੀਂ ਇਹ ਫੈਸਲਾ ਸਾਡੀਆਂ ਜਥੇਬੰਦੀਆਂ ਨੇ, ਸਟੇਟ ਦੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਇਹ ਫੈਸਲਾ ਕੀਤਾ ਸੀਗਾ ਵੀ ਇੰਡੀਆ ਗੱਠਜੋੜ ਨੂੰ ਜਿਹੜਾ ਉਹਦੀ ਪਿੱਠ ਤੇ ਖੜਨਾ ਤੇ ਉਹਨਾਂ ਨੂੰ ਜਿਤਾਉਣਾ। ਭਾਵੇਂ ਸੂਬੇ ਦੀ ਜਿਹੜੀਆਂ ਮੀਟਿੰਗਾਂ ਹੋਈਆਂ ਉਹਦੇ 'ਚ ਕਾਂਗਰਸ ਦੇ ਸੂਬੇ ਦੇ ਲੀਡਰ ਤੇ ਆਪ ਪਾਰਟੀ ਦੇ ਸੂਬੇ ਦੇ ਲੀਡਰ ਜਿਹੜੇ ਉਹ ਵੀ ਆਏ ਪਹੁੰਚੇ, ਉਹਨਾਂ ਨੇ ਆਪਣੇ ਵਿਚਾਰ ਵੀ ਦੱਸੇ ਤੇ ਅਸੀਂ ਵੀ ਉਹਨਾਂ ਨੂੰ ਦੱਸਿਆ। ਅਸੀਂ ਉਹਨਾਂ ਨੂੰ ਬਿਲਕੁਲ ਇਹ ਕਲੀਅਰ ਕੀਤਾ ਵੀ ਤੁਹਾਡੀ ਮੁਹਿੰਮ ਵਿੱਚ ਅਸੀਂ ਜਿਹੜਾ ਹਿੱਸੇਦਾਰ ਨਹੀਂ ਹੋਵਾਂਗੇ, ਤੁਹਾਡੀ ਕਿਸੇ ਵੀ ਮੁਹਿੰਮ ਵਿੱਚ ਅਸੀਂ ਹਿੱਸੇਦਾਰ ਨਹੀਂ, ਲੇਕਿਨ ਅਸੀਂ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਤੇ ਦੇਸ਼ ਵਿੱਚ ਲੋਕ ਰਾਜ ਨੂੰ ਬਚਾਉਣ ਲਈ ਅਸੀਂ ਡਟ ਕੇ ਜਿਹੜਾ ਹੈ ਇਹਦੀ ਪੈਰਵਾਈ ਕਰਾਂਗੇ। ਲੋਕਾਂ ਨੂੰ ਅਪੀਲ ਕਰਾਂਗੇ ਸਾਰੇ ਪੰਜਾਬ ਦੇ ਵਿੱਚ ਵੀ ਜਿਹੜੀਆਂ ਵੋਟਾਂ ਆ ਉਹ ਇੰਡੀਆ ਗੱਠਜੋੜ ਨੂੰ ਪੈਣ। ਇੱਕ ਸਮੱਸਿਆ ਜਿਹੜੀ ਆ ਰਹੀ ਹੈ, ਜਿਹੜੀ ਜਿਹਦੇ ਬਾਰੇ ਗੱਲ ਕਰਨੀ ਅਸੀਂ ਸਮਝਦੇ ਜ਼ਰੂਰੀ ਹੈ, ਜਿਹਦੇ ਬਾਰੇ ਆਪਾਂ ਆਪਣੇ ਜ਼ਿਲ੍ਹੇ ਦੇ ਲੀਡਰਾਂ ਨੂੰ ਸੱਦਿਆ, ਅੱਜ ਸਾਰਿਆਂ ਨੂੰ ਬੁਲਾਇਆ, ਉਹਦੇ ਸਮੱਸਿਆ ਇਹ ਆ ਰਹੀ ਵੀ ਪੰਜਾਬ ਦੇ ਵਿੱਚ ਜਿੰਨੀਆਂ ਵੀ ਸੀਟਾਂ ਤੇਰਾਂ ਤੇ ਆਪ ਦੇ ਬੰਦੇ ਵੀ ਖੜੇ ਆ ਤੇ ਕਾਂਗਰਸ ਦੇ ਵੀ ਖੜੇ ਆ, ਦੋ ਹੀ ਜਿਹੜੇ ਆ ਉਹ ਇੰਡੀਆ ਗੱਠਜੋੜ ਦਾ ਹਿੱਸਾ ਹੈ। ਇਸ ਕਰਕੇ ਇਹ ਸਮੱਸਿਆ ਸੀਗੀ ਸਾਡੇ ਲਈ, ਜਿਹਨੂੰ ਅਸੀਂ ਜ਼ਿਲ੍ਹੇ ਦੇ ਪੱਧਰ ਤੇ ਸਾਰੇ ਪੰਜਾਬ ਦੇ ਵਿੱਚ ਹੱਲ ਕਰ ਰਹੇ ਹਾਂ। ਕੁਝ ਜਗ੍ਹਾ ਤੇ ਕਈ ਜਿਹੜੇ ਕਾਂਗਰਸੀ ਸਿਆਣੇ ਹੈਗੇ ਆ, ਜਿਨ੍ਹਾਂ ਨੇ ਬਹੁਤ ਸਿਆਣਪ ਨਾਲ ਮੁਹਿੰਮ ਚਲਾਈ ਹੋਈ ਹੈ, ਜਿਵੇਂ ਅਨੰਦਪੁਰ ਸਾਹਿਬ ਦਾ ਮਸਲਾ ਜਾਂ ਹੋਰ ਮਾਲਵੇ ਦੇ ਵਿੱਚ ਵੀ ਕੁਝ ਇਲਾਕਿਆਂ 'ਚ, ਉਹ ਸਾਰੇ ਮੁਹਿੰਮ ਵੀ ਇਕੱਠੀ ਚਲਾ ਰਹੇ ਹੈ। ਪਰ ਅਸੀਂ ਸਮਝਦੇ ਹਾਂ ਵੀ ਇੱਥੇ ਤਾਂ ਜਿਹੜੇ ਇਹਨਾਂ ਦੇ ਬੰਦੇ ਹੈਗੇ ਆ ਆਮ ਦੇ ਤੇ ਕਾਂਗਰਸ ਦੇ ਜ਼ਿਲ੍ਹੇ ਦੇ ਜਿਹੜੇ ਲੀਡਰ ਆਪਣੇ ਆਪ ਨੂੰ ਕਹਿੰਦੇ ਆ, ਉਹ ਕੋਈ ਬਹੁਤੇ ਸੋਲਿਡ ਬੰਦੇ ਨਹੀਂ ਹੈਗੇ, ਨਾ ਉਹਨਾਂ ਨੂੰ ਕੋਈ ਬਹੁਤੀ ਰਾਜਨੀਤਿਕ ਸਮਝ ਹੈ, ਬਚਪਨਾ ਕਹਿ ਲਓ ਰਾਜਨੀਤਿਕ। ਡਿਊਟੀ ਉਹਨਾਂ ਦੀ ਬਣਦੀ ਸੀ ਵੀ ਉਹ ਇੱਕ ਟੀਮ ਬਣਾ ਕੇ ਸਾਰੀ ਗੱਲ ਦੀ ਚੋਣ ਨੂੰ ਕਿਸੇ ਠੀਕ ਦਿਸ਼ਾ 'ਚ ਲਿਜਾਣ ਦਾ ਯਤਨ ਕਰਦੇ। ਮੈਂ ਸਮਝਦਾ ਵੀ ਇਹ ਉਹਨਾਂ ਦਾ ਸਿਆਸੀ ਅਣਜਾਣਪਣਾ ਹੈ, ਤੇ ਜਾਂ ਕੋਈ ਹੋਰ ਕਹਿ ਲਓ ਵੀ ਕੁਝ ਵੀ ਕੋਈ ਕਾਰਨ ਹੋ ਸਕਦਾ, ਪਰ ਮੈਨੂੰ ਤਾਂ ਸਾਡੀ ਸਮਝ ਤਾਂ ਇਹੀ ਹੈ ਵੀ ਇਹਨਾਂ ਦਾ ਸਿਆਸੀ ਅਣਜਾਣਪਣਾ ਹੈ, ਇਸ ਕਰਕੇ ਇਹ ਸੰਪਰਕ ਨਹੀਂ ਕਰ ਸਕੇ। ਚਲੋ ਹੁਣ ਸੰਪਰਕ ਕਰਨ ਦਾ ਤਾਂ ਸਮਾਂ ਵੀ ਨਹੀਂ ਰਿਹਾ। ਅਸੀਂ ਆਪਣੇ ਤੌਰ ਤੇ ਜਿਹੜਾ ਹੈ ਉਹ ਸਾਰਾ ਇੰਡੀਆ ਗੱਠਜੋੜ ਦੇ ਉਮੀਦਵਾਰਾਂ ਨੂੰ ਜਿਤਾਉਣ ਲਈ ਤੇ ਅਨੰਦਪੁਰ ਸਾਹਿਬ ਦੇ ਹਲਕੇ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਜੇਤੂ ਉਮੀਦਵਾਰ ਹੋਏਗਾ ਉਸ ਨੂੰ ਜਿਹੜਾ ਹੈ ਸਾਰਾ ਸਮਰਥਨ ਜਿਹੜਾ ਹੈ ਸਾਡੇ ਸਾਂਝੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਹੋਏਗਾ। ਜਿਹਦੀ ਜਿੱਤਣ ਦੀ ਵੱਧ ਸੰਭਾਵਨਾ ਹੋਈ, ਜਿਹੜਾ ਵੱਧ ਤਾਕਤਵਰ ਹੋਇਆ, ਉਸ ਨੂੰ ਜਿਹੜਾ ਹੈ ਵੋਟਾਂ ਜਿਹੜੀਆਂ ਉਹ ਐਨ ਮੁਕੰਮਲ ਜਿਹੜਾ ਸਾਂ- ਸਾਂਝੇ ਕਿਸਾਨ ਮ- ਮਜ਼ਦੂਰ ਮੋਰਚੇ ਦੀਆਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਤਿੰਨਾਂ ਹਲਕਿਆਂ ਦੀਆਂ ਉਹ ਵੋਟਾਂ ਜਿਹੜੀਆਂ ਉਹ ਪੈਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਇੰਨੀ ਗਰਮੀ ਦੇ ਵਿੱਚ ਵੀ ਸਾਡੇ ਇਸ ਮੀਟਿੰਗ ਨੂੰ, ਅ, ਜਿਹੜੀ ਮੀਟਿੰਗ ਤੋਂ ਬਾਅਦ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਸ ਨੂੰ ਆ ਕੇ ਸਾਡੇ ਵਿਚਾਰ ਜਿਹੜੇ ਲੋਕਾਂ ਤੱਕ ਜਾਣੇ ਚਾਹੀਦੇ ਹੈ, ਲੋਕਾਂ 'ਚ ਲਿਜਾਣ ਲਈ ਤੁਸੀਂ ਯਤਨ ਕੀਤਾ ਹੈ, ਸਹਿਯੋਗ ਕੀਤਾ ਹੈ। ਤੁਹਾਡਾ ਇੱਕ ਵਾਰ ਪ੍ਰੈਸ ਵਾਲਿਆਂ ਦਾ, ਭਰਾਵਾਂ ਦਾ ਫੇਰ ਬਹੁਤ ਬਹੁਤ ਧੰਨਵਾਦ।